ਵੀ ਜਿਹੜੀ ਇਹਨਾਂ ਨੇ ਅੱਥਰੂ ਗੈਸ ਛੱਡੀ ਹੈ, ਐਕਸਪਾਇਰ ਡੇਟ ਵਾਲੀ ਉਹ ਹੈ। ਇਹ ਜਿਹੜੇ ਉੱਥੇ ਬੰਦੇ ਜਿਹੜੇ ਇਹਦੇ ਜਦ 'ਚ ਆ ਗਏ, ਮਤਲਬ ਉਹਨਾਂ ਨੂੰ ਬਹੁਤ ਦੇਰ ਖਰਾਬ ਕਰੂਗੀ। ਉਹਦਾ ਦੇਖ ਲਓ ਖਮਿਆਜਾ ਸਾਨੂੰ ਭੁਗਤਣਾ ਪਿਆ। ਵਿਚਾਰਾ ਰਾਹ ਚੰਗਾ ਭਲਾ ਸੀ ਉੱਥੇ, ਪਰ ਉਹ ਸਾਹ ਲੈਣੇ 'ਚ ਤਾਂ ਤਕਲੀਫ ਸਾਰਿਆਂ ਨੂੰ ਹੁੰਦੀ ਸੀ, ਪਰ ਇੰਨੀ ਕੁ ਥੋੜ੍ਹੀ ਬਹੁਤੀ ਦਵਾਈ ਲੈ ਲੈਂਦੇ ਸੀ ਉੱਥੇ। ਰਾਹ ਚੰਗੀ ਭਲੀ ਰੋਟੀ ਖਾ ਕੇ ਪਏ, ਸਵੇਰੇ ਅਟੈਕ ਸਵੇਰੇ ਅਟੈਕ ਹੋ ਗਿਆ ਜੀ।
ਕਿਸਾਨੀ ਅੰਦੋਲਨ ਦੌਰਾਨ ਦੋ ਹੋਰ ਕਿਸਾਨਾਂ ਦੀ ਹੋਈ ਮੌਤ। ਜਾਣਕਾਰੀ ਮੁਤਾਬਿਕ ਪੁਲਿਸ ਵੱਲੋਂ ਛੱਡੇ ਗਏ ਅੱਥਰੂ ਗੈਸਾਂ ਦੀ ਵਜ੍ਹਾ ਨਾਲ ਕਿਸਾਨ ਨੂੰ ਸਾਹ ਲੈਣ 'ਚ ਦਿੱਕਤ ਆਉਂਦੀ ਸੀ ਤੇ ਜਿਸ ਕਾਰਨ ਉਸ ਦੀ ਹਾਰਟ ਅਟੈਕ ਦੇ ਨਾਲ ਮੌਤ ਹੋ ਗਈ। ਇਸ ਦੇ ਨਾਲ ਹੀ ਦੂਜਾ ਕਿਸਾਨ ਜੋ ਕਿ ਧਰਨੇ 'ਚ ਜਾ ਰਿਹਾ ਸੀ, ਉਸ ਦੀ ਰੇਲਵੇ ਸਟੇਸ਼ਨ ਤੇ ਹੀ ਮੌਤ ਹੋ ਗਈ।
ਨਾ ਜੀ ਤੁਹਾਡਾ ਜੀ?
ਮਾਨ ਸਿੰਘ ਰਾਜਪੁਰਾ, ਵਿੱਤ ਸਕੱਤਰ, ਪੰਜਾਬ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ।
ਅੱਜ ਦੋ ਕਿਸਾਨਾਂ ਦੀ ਜਿਹੜੀ ਮੌਤ ਹੋਈ ਹੈ, ਕਿਵੇਂ ਹੋਈ ਹੈ?
ਇੱਕ ਕਿਸਾਨ ਤਾਂ ਸਾਡੇ ਬਜ਼ੁਰਗ ਜਦ ਦੇ ਹੀ ਉੱਥੇ ਡਟੇ ਹੋਏ ਸੀ, ਬਿਸ਼ਨ ਸਿੰਘ ਸੀ ਜੀ। ਉਹ ਜਦੋਂ ਲਈ ਆਪਣਾ ਮੋਰਚਾ ਲੱਗਿਆ, ਜਦਾਂ ਹੀ ਲੱਗੇ ਹੋਏ ਸੀ ਇੱਥੋਂ, ਕਿਉਂਕਿ ਪ੍ਰੋਬਲਮ ਇਹ ਹੋਈ ਹੈ, ਸਾਡੇ ਜਿਹੜੇ ਬਜ਼ੁਰਗ ਕਿਸਾਨ ਸੀ, ਸਾਨੂੰ ਪਹਿਲਾਂ ਹੀ ਉਹਨਾਂ ਨੇ ਦੱਸਤਾ ਸੀ ਵੀ ਜਿਹੜੀ ਇਹਨਾਂ ਨੇ ਅੱਥਰੂ ਗੈਸ ਛੱਡੀ ਹੈ, ਐਕਸਪਾਇਰ ਡੇਟ ਵਾਲੀ ਉਹ ਹੈ। ਇਹ ਜਿਹੜੇ ਉੱਥੇ ਬੰਦੇ ਜਿਹੜੇ ਇਹਦੇ ਜਦ 'ਚ ਆ ਗਏ, ਮਤਲਬ ਉਹਨਾਂ ਨੂੰ ਬਹੁਤ ਦੇਰ ਖਰਾਬ ਕਰੂਗੀ। ਉਹਦਾ ਦੇਖ ਲਓ ਖਮਿਆਜਾ ਸਾਨੂੰ ਭੁਗਤਣਾ ਪਿਆ। ਵਿਚਾਰਾ ਰਾਹ ਚੰਗਾ ਭਲਾ ਸੀ ਉੱਥੇ, ਪਰ ਉਹ ਸਾਹ ਲੈਣੇ 'ਚ ਤਾਂ ਤਕਲੀਫ ਸਾਰਿਆਂ ਨੂੰ ਹੁੰਦੀ ਸੀ, ਪਰ ਇੰਨੀ ਕੁ ਥੋੜ੍ਹੀ ਬਹੁਤੀ ਦਵਾਈ ਲੈ ਲੈਂਦੇ ਸੀ ਉੱਥੇ। ਰਾਹ ਚੰਗੀ ਭਲੀ ਰੋਟੀ ਖਾ ਕੇ ਪਏ, ਸਵੇਰੇ ਅਟੈਕ ਸਵੇਰੇ ਅਟੈਕ ਹੋ ਗਿਆ ਜੀ।